ਬਦਲੇ ਮੌਸਮ ਬਦਲਣ ਕਈ ਦਿਨਾਂ ਤੋਂ ਗਰਮੀ ਪੈਣ ਲੱਗੀ ਸੀ। ਕਿਸਾਨਾਂ ਨੂੰ ਚਿੰਤਾ ਸੀ ਵੀ ਕਣਕ ਦਾ ਝਾੜ ਘਟੇਗਾ, ਲੇਕਿਨ ਵਾਹਿਗੁਰੂ ਦੀ ਕਿਰਪਾ ਹੋਈ ਹੈ, ਬਰਸਾਤ ਹੋਈ ਹੈ ਇਸ ਇਲਾਕੇ 'ਚ, ਖਾਸ ਤੌਰ ਤੇ Samana ਇਲਾਕੇ 'ਚ, ਬਾਕੀ ਪੰਜਾਬ ਦੇ ਕੁਝ ਹੋਰ ਇਲਾਕਿਆਂ ਦੇ ਵਿੱਚ ਵੀ ਹੋਈ ਹੈ। ਕਿਸਾਨਾਂ ਦਾ ਕਹਿਣਾ ਹੈ ਜਿਹੜੀ ਠੰਡ ਹੈ, ਇਹ ਜਿਹੜੇ ਮੀਂਹ ਦੇ ਛਿੱਟੇ ਪਏ ਹੈ, ਇਹ ਕਿਸਾਨਾਂ ਦੀ ਕਣਕ ਦੀ ਫਸਲ ਦੇ ਲਈ ਲਾਹੇਵੰਦ ਹੈ। ਜ਼ਿਆਦਾ ਮੀਂਹ ਪੈਂਦਾ ਤਾਂ ਨੁਕਸਾਨ ਹੁੰਦਾ, ਲੇਕਿਨ ਪੰਜਾਬ ਦੇ ਵਿੱਚ 15 ਕੁ ਦਿਨ ਠੰਡ ਹੋਰ ਰਹੇਗੀ ਤਾਂ ਕਣਕ ਦੇ ਲਈ ਲਾਹੇਵੰਦ ਹੋਵੇਗੀ ਔਰ ਕਣਕ ਦਾ ਝਾੜ ਵੀ ਵਧੇਗਾ, ਇਹ ਕਿਸਾਨਾਂ ਦਾ ਕਹਿਣਾ ਹੈ।
ਇਹ ਗੱਲ ਇਸ ਤਰ੍ਹਾਂ ਹੈ, ਜਿਹੜਾ ਮੌਸਮ ਹੁਣ ਬਦਲਿਆ ਹੈ।
ਦੇਖੋ, ਦੇਖੋ, ਦੇਖੋ।
ਪਹਿਲਾਂ ਗਰਮੀ ਬਹੁਤ ਸੀ, ਗਰਮੀ ਦੇ ਨਾਲ ਜਿਹੜਾ ਝਾੜ ਬਿਲਕੁਲ ਘਟ ਜਾਂਦਾ ਕਣਕ ਦਾ। ਇਹਦੇ ਨਾਲ ਜਿਹੜਾ ਬਹੁਤ ਬਦਲਾਅ ਆਇਆ ਹੈ ਤੇ ਇਹਦੇ ਨਾਲ ਜਿਹੜਾ ਕਿਸਾਨਾਂ ਨੂੰ ਬਹੁਤ ਫਾਇਦਾ ਹੋਏਗਾ, ਬਹੁਤ ਝਾੜ ਵਧੇਗਾ ਇਹਦੇ ਨਾਲ ਕਿੱਲੇ।
ਰਘਵੀਰ ਸਿੰਘ ਜੀ। ਵੇਖੋ, ਜਿਹੜੀ ਠੰਡ ਹੈ ਨਾ, ਬਾਰਿਸ਼ ਤੇ ਸਾਡੇ ਇੱਥੇ ਜ਼ਿਆਦਾ ਪਈ ਨਹੀਂ, ਮਾੜੀ ਜੀ ਕਿਣਮਿਣ ਜੀ ਐਵੇਂ ਕੱਪੜੇ ਭਿਉਂ ਜੀ ਕਿ ਨਹੀਂ।
ਮੌਸਮ ਬਦਲਿਆ ਹੈ।
ਜਿਹੜਾ ਮੌਸਮ ਬਦਲਿਆ, ਜਿਹੜੀ ਠੰਡ ਬਣੀ ਹੈ, ਕਣਕ ਵਾਸਤੇ ਬਹੁਤ ਚੰਗੀ ਹੈ। ਗੁਰੂ ਨੇ ਕਿਰਪਾ ਕੀਤੀ ਹੈ। ਜੇ ਗਰਮੀ ਪੈ ਜਾਂਦੀ ਤੇ ਫਿਰ ਕਣਕ ਦਾ ਦਾਣਾ ਮੋਟਾ ਨਹੀਂ ਹੁੰਦਾ, ਝਾੜ ਘਟ ਜਾਂਦਾ ਹੈ। ਤੇ ਜੇ ਗੁਰੂ ਕਿਰਪਾ ਕਰੇ ਤੇ ਠੰਡ ਰਵੇ, ਠੰਡ ਹੋਰ 10-15 ਦਿਨ ਪੈ ਜੇ ਤੇ ਫਿਰ ਕਣਕ ਦਾ ਝਾੜ ਜਿਹੜਾ ਹੈ ਉਹ ਵੱਧ ਜਾਂਦਾ ਹੈ।
ਠੀਕ ਹੈ।
ਹਾਂਜੀ, ਗਰਮੀ ਅਗੇਤਰੀ ਕਣਕ ਵਾਸਤੇ ਨਹੀਂ ਚੰਗੀ ਹੁੰਦੀ ਤੇ ਸਾਰੀਆਂ ਚੀਜ਼ ਵਾਸਤੇ ਚੰਗੀ ਹੈ। ਜਿਹੜੀ ਬੂਟੀ ਬੀਜੀ ਹੈ ਜ਼ਿਮੀਂਦਾਰਾਂ ਨੇ, ਹੋਰ ਵੀ ਜਿਹੜਾ ਫਸਲ ਹੈ, ਬਰਸੀਨ ਹੈ, ਸਭ ਵਾਸਤੇ ਜਿਹੜੀ ਠੰਡ ਹੈ, ਜੇ 10-15 ਦਿਨ ਗੁਰੂ ਮਿਹਰ ਰੱਖੇ ਹੋਰ ਪੈ ਜੇ ਤੇ ਇਹ ਸਾਰਿਆਂ ਵਾਸਤੇ ਵਧੀਆ।
ਮੇਰਾ ਨਾਮ ਹੈ ਹਰਸੇਵ ਸਿੰਘ ਜੀ। ਬਹੁਤ ਫਾਇਦਾ ਜੀ ਇਹਦਾ ਨਾ, ਗਰਮੀ ਜ਼ਿਆਦਾ ਪੈਣ ਲੱਗ ਗਈ ਸੀ ਜੀ, ਹੁਣ ਇਹਦੇ ਨਾਲ ਟੈਂਪਰੇਚਰ ਸਹੀ ਹੋ ਗਿਆ। ਜਿਹੜੇ ਮਟਰ ਪਛੇਤਾ ਰਹਿੰਦੇ ਉਹ ਵੀ ਬਚ ਗਿਆ। ਮੱਕੀ ਦੀ ਬਿਜਾਈ ਤੇ ਵੀ ਲਾਹੇਵੰਦ, ਕਣਕ ਨੂੰ ਵੀ ਲਾਹੇਵੰਦ ਰਹੂਗਾ ਜੀ। ਕਣਕ ਵਾਸਤੇ ਬਹੁਤ ਵਧੀਆ ਲਾਹੇਵੰਦ ਹੈ ਜੀ। ਪਾਣੀ ਮੰਗਦੀਆਂ ਜੀ ਕਣਕਾਂ, ਉਹ ਹਲਕਾ ਪਾਣੀ ਆ ਗਿਆ, ਵਧੀਆ ਹੋ ਗਿਆ ਜੀ।
ਠੀਕ ਹੈ, ਮਤਲਬ ਮੀਂਹ ਕੁੱਲ ਮਿਲਾ ਕੇ।
ਹਾਂਜੀ, ਬਹੁਤ ਵਧੀਆ ਜੀ। ਮੱਕੀ ਦੀ ਫਸਲ ਨੂੰ ਵੀ ਬਹੁਤ ਵਧੀਆ ਜੀ ਤੇ ਕਣਕ ਨੂੰ ਬਹੁਤ ਵਧੀਆ ਜੀ।
ਠੀਕ ਹੈ। ਜੇ ਹਵਾ ਚੱਲਦੀ ਹੈ?
ਫੇਰ ਨੁਕਸਾਨ ਹੈ ਜੀ, ਫੇਰ ਕਣਕਾਂ ਡਿੱਗਦੀਆਂ ਜੀ।
ਇਹ ਫਸਲਾਂ ਵਾਸਤੇ ਬਹੁਤ ਲਾਹੇਵੰਦ ਆ ਜੀ। ਇਹ ਜਿਹੜੀ ਗਰਮੀ ਪਿੱਛਾਂ ਪਈ ਏ, ਗਰਮੀ ਦੇ ਨਾਲ ਜਿਹੜਾ ਝਾੜ ਕਣਕਾਂ ਦੇ ਬਹੁਤ ਝਾੜ ਘੱਟ ਝੜਨੇ ਹਨ। ਹੁਣ ਜਿਹੜੀ ਮੌਸਮ ਬਦਲੀ ਇੱਕਦਮ, ਇਹਦੇ ਨਾਲ ਕਿਸਾਨਾਂ ਨੂੰ ਬਹੁਤ ਫਾਇਦਾ ਹੋਏਗਾ। ਇਹ ਕੁਆਂਟਲ 2-2 ਕੁਆਂਟਲ ਕਿੱਲੇ ਪਿੱਛੇ ਮਤਲਬ ਅਨਾਜ ਜਿਹੜਾ ਵੱਧ ਨਿਕਲੇਗਾ।
ਜਿਹੜੀ ਕਣੀਆਂ ਪੈਣ ਨਾਲ।
ਹਾਂਜੀ, ਇਹ ਕਣੀਆਂ ਨਾਲ ਬਹੁਤ ਫਾਇਦਾ ਹੋਏਗਾ ਕਿਸਾਨਾਂ ਦਾ ਇਹ।
ਜੇ ਹਵਾ ਚੱਲਦੀ ਹੈ ਫਿਰ?
ਹਵਾ ਚੱਲਦੀ, ਹਵਾ ਤੇ ਨੁਕਸਾਨ ਕਰਦੀ, ਪਰ ਪਈਆਂ ਹੀ ਹੁੰਦੀਆਂ ਕੋਨੇ, ਜਿਹੜਾ ਮਤਲਬ ਹਵਾ ਇਹਨੂੰ ਡੇਗਦੀ ਨਹੀਂ।
ਪਾਣੀ ਕੀ ਲੋੜ ਹੈ ਇਸ ਟਾਈਮ ਕਣਕ ਨੂੰ ਅਜੇ?
ਨਹੀਂ, ਹੁਣ ਜਿੰਨੀ ਕੋਈ ਕਣੀਆਂ ਪੈ ਗਈਆਂ ਨੇ, ਇਹਦੇ ਮੁਤਾਬਕ ਨਹੀਂ ਹੈਗਾ। ਕਈ ਇਲਾਕੇ ਉਹ ਨੇ ਜਿੱਥੇ ਮਤਲਬ ਪਾਣੀ ਦੀ ਲੋੜ ਹੈਗੀ ਹੈ।
ਆਪਣੇ ਇਲਾਕੇ 'ਚ ਨਹੀਂ ਹੈ ਜ਼ਰੂਰ।
ਆਪਣੇ 'ਚ ਨਹੀਂ ਹੈਗੀ ਹੁਣ।
ਠੀਕ ਹੈ।
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੋਸਿਕ, Samana।